ਉਹ ਕੀ ਗੱਲ ਆ, ਜਿਆਦੀ ਤੇਰੇ ਦੰਦ ਨਿਕਲੀ ਜਾਂਦੇ ਨੇ, ਜਿਆਦੇ ਚੌ ਚੜਿਆ ਕੁੱਟ ਖਾਣ ਦਾ।
ਉਹ ਵੀ ਲੈ ਕੇ ਆਓ ਪਿਆ ਡੰਡੀ। ਕਿੱਡਾ ਘਟੀਆ ਬੰਦਾ, ਇਹੋ ਜਿਹਾ ਬੇਸ਼ਰਮ ਬੰਦਾ ਨਾ ਮੈਂ ਸਾਰੀ ਦੁਨੀਆ ਤੇ ਨਹੀਂ ਦੇਖਿਆ।
ਕਾਕਾ, ਜਦੋਂ ਦਾ ਤੈਂ ਸਾਡੀ ਕੁੜੀ ਦਾ ਸਾਕ ਲਿਆ ਸੀ, ਉਦੋਂ ਤਾਂ ਤੈਨੂੰ ਕੋਈ ਤਕਲੀਫ ਨਹੀਂ ਸੀ, ਹੁਣ ਤੈਨੂੰ ਤਕਲੀਫ ਹੋਣ ਲੱਗ ਗਈ।
ਮੈਂ ਤਾਂ ਜੀ ਤਿਆਰ ਹਾਂ, ਬੇਸ਼ੱਕ ਮੇਰੇ ਤੋਂ ਪੰਜੇ ਉਂਗਲਾਂ ਲਵਾ ਲਓ ਕਾਗਜ਼ ਉੱਤੇ, ਮੈਂ ਤਾਂ ਤਿਆਰ ਹਾਂ। ਲਾ ਫੜਾਓ ਜੀ, ਮੈਂ ਕਰਦਾ ਸਾਈਨ। ਪਹਿਲੀ ਘਰੋਂ ਨਿਕਲ ਗਈ, ਦੂਜੀ ਮੈਂ ਘਰੋਂ ਕੱਢਤੀ, ਦੋਨਾਂ ਦਾ ਘਰ ਚੋਂ ਅੰਨ ਹੀ ਮੁੱਕ ਗਿਆ।
ਨਾਲੇ ਤੁਹਾਨੂੰ ਯਾਦ ਆ ਜਦੋਂ ਤੁਸੀਂ ਬਾਹਰੋਂ ਆਏ ਸੀ ਤਾਂ ਮੈਂ ਹੀ ਤੇਲ ਚੋਇਆ ਸੀ, ਮੈਂ ਹੀ ਤਾਂ ਤੁਹਾਡਾ ਸਵਾਗਤ ਕੀਤਾ ਸੀ। ਅੱਜ ਤਾਂ ਮੈਂ ਇਹਨਾਂ ਦੇ ਆਸਟ੍ਰੇਲੀਆ ਵਾਲੇ ਮੁੰਡੇ ਨੂੰ ਨਾ ਕੀਲ ਕੇ ਰੱਖ ਦੇਣਾ। ਨਾ ਉਹਨੂੰ ਮੈਂ ਪਟਾਇਆ ਨਾ ਅੱਜ ਤਾਂ ਮੈਨੂੰ ਵੀ ਮਨਪ੍ਰੀਤ ਕੌਰ ਕੀ ਨਹੀਂ ਕਹਿਣਾ। ਤੇ ਤੈਨੂੰ ਗੁਰੀ ਨੂੰ ਤਾਂ ਖਤਮ ਕਰਨਾ ਹੀ ਪੈਣਾ।
ਦੱਸੋ ਫਿਰ ਕਿਵੇਂ ਮਾਰਨਾ?
ਤੂੰ ਮੈਨੂੰ ਸਲਫਾਜ਼ ਲਿਆ ਕੇ ਦੇਵੇਂਗਾ?
ਹਾਂ, ਤੁਹਾਨੂੰ ਸਲਫਾਸ ਲਿਆ ਕੇ ਦੇ ਦੂੰਗਾ।
ਨਾਲੇ ਇਹ ਕੰਮ 'ਚ ਨਾ ਮੈਨੂੰ ਬਾਹਲੀ ਦੇਰ ਨਹੀਂ ਚਾਹੀਦੀ, ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਕੰਮ ਹੋਣਾ ਚਾਹੀਦਾ।
ਚਲੋ ਠੀਕ ਹੈ, ਆਪਾਂ ਫੇਰ ਮਿਲਦੇ ਹਾਂ।
ਉਹ ਤੂੰ ਚੰਗਾ ਬੰਦਾ, ਤੂੰ ਉਹਦੀਆਂ ਗੱਲਾਂ 'ਚ ਹੀ ਆਈ ਜਾਂਦਾ।
ਉਹ ਮੈਨੂੰ ਤਾਂ ਜਿਵੇਂ ਮਨਪ੍ਰੀਤ ਕਹੂ ਮੈਂ ਤਾਂ ਉਵੇਂ ਹੀ ਕਰੂੰ, ਆ ਰਿਹਾ ਆਈਆਂ ਨਾ ਦੇ ਤੂੰ ਮੈਨੂੰ।
ਤੂੰ ਤਾਂ ਉਵੇਂ ਕਰੇਂਗੀ, ਉਹਦੇ ਪਿੱਛੇ ਲੱਗ ਕੇ ਫਾਂਸੀ 'ਚ ਚੜ ਜੀ। ਜਦੋਂ ਫੇਰ ਨਾ ਪੁਲਿਸ ਨੇ ਪਤਾ, ਫੇਰ ਪਤਾ ਲੱਗੂ ਤੈਨੂੰ ਕਿਵੇਂ ਆਸ਼ਕੀ ਕਰੀ ਦੀ ਆ ਭਾਬੀ ਨਾਲ। ਉਹ ਆਪ ਤਾਂ ਜਾਈ ਜੀ ਕਰਤੂਤ ਦੀ ਮਾਲਕਣ ਹੈਗੀ ਹੈਗੀ ਆ, ਨਾਲ ਤੈਨੂੰ ਵੀ ਟਿਕਾਊ ਉਹ।
ਓਏ ਐ ਕਿਵੇਂ ਚੱਕ ਲੂ ਯਾਰ ਪੁਲਿਸ?
ਜਦੋਂ ਆਈ ਨਾ ਬਾਹਰ 'ਚ ਜਿਪਸੀ, ਫੇਰ ਪਤਾ ਲੱਗੂ ਤੈਨੂੰ।
ਓ ਯਾਰ ਮੈਂ ਥੋੜੀ ਉਹਦੇ ਹੱਥ 'ਚ ਸਲਫਾਸ ਦੇ ਕੇ ਆਉਣੀ ਆ ਯਾਰ, ਮੈਂ ਤਾਂ ਪਾਥੀਆਂ ਵਾਲੇ ਗਹਾਰੇ 'ਚ ਰੱਖੇ ਆਉਂਗਾ, ਉਹ ਆਪ ਹੀ ਚੱਕ ਲੂ ਉੱਥੋਂ। ਇਹ 'ਚ ਮੇਰਾ ਕੀ ਕਸੂਰ ਹੈ? ਨਾਲੇ ਗੁਰੀ ਕਿਹੜਾ ਯਾਰ ਘੱਟ ਨਸ਼ੇ ਕਰਦਾ ਯਾਰ, ਅਈਆਂ ਜੇ ਮਗਰ ਕੌਣ ਤੁਰਦਾ ਯਾਰ ਪਿੰਡ 'ਚੋਂ?
ਉਹ ਤੈਨੂੰ ਲੱਗਦਾ ਵੀ ਕੋਈ ਤੁਰਦਾ ਨਹੀਂ ਆ, ਤੈਨੂੰ ਕੀ ਪਤਾ ਜੇ ਮਨਪ੍ਰੀਤ ਨੇ ਤੇਰੇ ਤੇ ਪਰਚਾ ਕਰਾਤਾ ਵੀ ਮੇਰੇ ਤੇ ਟਰਾਈਆਂ ਲਾਉਂਦਾ ਫੇਰ। ਨਾਲੇ ਜਿਹੜਾ ਕੁਛ ਤੇਰੇ ਲਵੇ ਹੈਗਾ ਨਾ ਸਾਰਾ ਵੇਚ ਵੱਟ ਕੇ ਉਹਨੂੰ ਖਵਾ ਦੀ। ਮੰਨ ਲਾ ਮੇਰੀ ਗੱਲ, ਜਨਾਨੀਆਂ ਦੇ ਪਿੱਛੇ ਨਹੀਂ ਲੱਗੀ ਜਾ, ਸਾਰਾ ਕੁਛ ਵਗਿਆ ਤੂੰ ਤੇਰਾ ਉਹ।
ਓਏ ਆਪ ਕੀ ਕਿਹੜਾ ਯਾਰ ਤੂੰ ਘੱਟ ਐ, ਤਿੰਨ ਤਿੰਨ ਨਾਲ ਕਰੀ ਫਿਰਦਾਗਾ, ਤੂੰ ਮੇਰੇ ਵਾਰੀ ਮੱਚੀ ਜਾਂਦਾ।
ਉਹ ਮੱਚਣ ਨੂੰ ਮੈਂ ਕਿਹੜਾ ਆ, ਤੂੰ ਕਿਹੜਾ ਮੰਤਰੀ ਦੀ ਕੁੜੀ ਲਿਆਉਣ ਲੱਗ ਰਿਹਾ।
ਨਾਲੇ ਤਾਂ ਉਹਨੇ ਕੰਜਰ ਨੇ ਐਡੀ ਦੂਰ ਬੁਲਾ ਲਿਆ, ਨਾਲੇ ਕੋਈ ਕੰਮ ਨਹੀਂ ਬਣਿਆ ਹੈਗਾ। ਸਮਾਨ ਕਿਹਾ ਤੀ ਉਹ ਮਿਲਿਆ ਨਹੀਂ ਹੈਗਾ।
ਕਿਹੜਾ ਚੜਦੀ ਐ
ਚੱਲ ਠੇਕੇ ਦੀ ਵਗ ਚੱਲਦੇ ਆਂ, ਸਾਈਕਲ ਤੇ ਐਡੀ ਦੂਰ ਆਇਆ ਯਾਰ, ਕੰਮ ਵੀ ਨਹੀਂ ਬਣਿਆ ਹੈਗਾ।
ਲੱਗਦਾ ਚੰਦਰੀ ਨੇ ਵੀ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਅਜੇ ਨਹੀਂ ਡੱਕਿਆ।
ਅਸਰ
ਉਹ ਦੇਖੀ,
ਉਹ ਕਿੱਧਰ ਤੂੰ ਦੇਖ ਕੇ?
ਉਹ ਤੂੰ ਦਿਨੀ ਡੱਕਿਆ ਫਿਰਦਾ, ਕੀ ਗੱਲ ਆ?
ਕਿਉਂ, ਮੈਂ ਪੀ ਨਹੀਂ ਸਕਦਾ ਹੈਗਾ?
ਉਹ ਪੀ ਚੱਲ, ਮੇਰੇ ਕੋਲ ਤਾਂ ਕੁਛ ਮਰਜ਼ੀ ਕਰ, ਸ਼ਰਾਬੀ ਨੂੰ ਕਿਹੜਾ ਪੁਲਿਸ ਚੱਕਦੀ ਆ।
ਹੂੰ। ਪੁਲਿਸ ਤਾਂ ਉਹਨਾਂ ਨੂੰ ਵੀ ਚੱਕਦੀ ਜਿਹੜਾ ਘਰੋਂ ਕੱਢ ਕੇ ਲੈ ਜਾਂਦੇ ਨੇ। ਵੱਡੇ ਅਣਖ ਵਾਲਿਆ, ਤੈਨੂੰ ਲੋਕ ਪਿੰਡ 'ਚ ਕੀ ਕਹਿੰਦੇ ਹੋਣਗੇ? ਉਹ ਇੱਕ ਜਵਾਕ ਦੀ ਮਾਂ ਸੀ ਉਹ, ਹੁਣ ਤਾਂ ਘੁੰਮਦੀ ਹੋਊਗੀ ਸਕਾਰਪੀਓ ਵੱਡੀਆਂ ਕਾਰਾਂ 'ਚ।
ਆਹੋ, ਘੁੰਮਦੀ ਆ ਗੱਡੀਆਂ 'ਚ, ਉਹ ਪੋਚੇ ਲਾਉਣ ਲਾਈ ਹੋਈ ਆ ਸਰਦਾਰਾਂ ਦੇ, ਉਹੀ ਪੈਸੇ ਨੇ ਮੇਰੇ ਕੋਲੇ, ਬੋਤਲ ਦਾ ਹੀਲਾ ਹੋ ਜਾਊਗਾ। ਚੱਲ ਤੂੰ ਤਾਂ ਲੈਣਾ ਵੀ ਕੀ ਐ, ਤੈਨੂੰ ਤਾਂ ਨਵੀਂ ਜਨਾਨੀ ਜੁੜ ਗਈ, ਤੂੰ ਕਿਉਂ ਮੂੰਹ ਜਿਹਾ ਲਿੱਸਾ ਕਰੀ ਫਿਰਦਾ?
ਉਹ ਮੂੰਹ ਤਾਂ ਲਿੱਸਾ ਹੀ ਹੋਣੀ ਸੀ, ਪਹਿਲਾਂ ਵਾਲੀ ਨਿਕਲ ਗਈ ਕਿਸੇ ਘਟੀ ਆਸ਼ਕ ਨਾਲ, ਦੂਜੀ ਨੂੰ ਮੈਂ ਰਹਿਣ ਨਹੀਂ ਦਿੱਤਾ ਹੈਗਾ, ਉਹਦੇ ਨਾਲ ਵੀ ਤਲਾਕ ਹੋ ਗਿਆ ਮੇਰਾ।
ਅੱਛਾ, ਉਹ ਮੈਨੂੰ ਅਫਸੋਸ ਆ ਯਾਰ, ਤੇਰੇ ਨਾਲ ਮਾੜਾ ਹੋਇਆ। ਜਿੰਨਾ ਤੇਰੇ ਨਾਲ ਮਾੜਾ ਹੋਇਆ, ਇੰਨਾ ਮਾੜਾ ਬੰਦਾ ਤੂੰ ਹੈ ਨਹੀਂ ਸੀ।
ਉਹ ਜੇ ਮੈਂ ਚੰਗਾ ਸੀ ਤਾਂ ਹੀ ਮੇਰਾ ਲੋਕ ਘਰ ਲੁੱਟ ਕੇ ਲੈ ਗਏ। ਆ ਜਿਹੜਾ ਸੋਨਾ ਚੱਕ ਕੇ ਲੈ ਕੇ ਗਿਆ ਨਾ ਮਨਪ੍ਰੀਤ, ਉਹ ਮੇਰੀ ਮਾਂ ਨੇ ਨਾ ਪੰਜੀ ਪੰਜੀ ਜੋੜ ਕੇ ਆਪਦੀ ਨੂੰਹ ਵਾਸਤੇ ਬਣਾਇਆ ਸੀ। ਹੁਣ ਤੂੰ ਮਨਾ ਖੁਸ਼ੀਆਂ, ਤੇਰੀ ਲੱਗ ਗਈ ਲਾਟਰੀ।
ਉਹ ਮੇਰੀ ਕਾਹਦੀ ਲਾਟਰੀ, ਮੇਰੀ ਲਾਟਰੀ ਤਾਂ ਉਨਾ ਚਿਰ ਹੀ ਸੀ ਜਿੰਨਾ ਚਿਰ ਸਮਾਨ ਸੀਗਾ, ਸੋਨਾ ਮੁੱਕ ਗਿਆ, ਹੁਣ ਕੀ ਹੈ? ਵੈਸੇ ਹੀ ਮੈਨੂੰ ਹੁਣ ਉਹ ਚੰਗੀ ਨਹੀਂ ਲੱਗਦੀ ਹੈਗੀ।
ਉਹ ਫਿਰ ਤਾਂ ਤੂੰ ਮੇਰਾ ਦੁਸ਼ਮਣ ਹੋਇਆ। ਚੱਲ ਆ ਜਾ, ਇਕੱਠੇ ਬਹਿ ਕੇ ਪੀਨੇ ਆ। ਊਂ ਵੀ ਤਾਂ ਤੂੰ ਮੇਰਾ ਅੱਧਾ ਲੈ ਹੀ ਗਿਆ ਸਾਰਾ ਕੁਛ। ਆ ਜਾ, ਆ ਤੂੰ ਬੋਤਲ 'ਚ ਹਿੱਸਾ ਬਣ ਜਾ, ਜਾ ਬਹਿ ਕੇ ਪੀਨੇ ਆ ਜਾ।
ਉਹ ਨਾ ਨਾ, ਮੈਂ ਤੇਰੀ ਸ਼ਰਾਬ ਨਹੀਂ ਪੀ ਸਕਦਾ, ਤੇਰਾ ਦੁੱਖ ਮੈਥੋਂ ਵੱਡਾ ਹੈ।
ਹਾਂ, ਮੇਰੇ ਤਾਂ ਦੁੱਖ ਵੱਡੇ ਨੇ, ਤੂੰ ਤਾਂ ਖੁਸ਼ ਰਹਿਣਾ ਮੇਰੀ ਪੁਰਾਣੀ ਘਰ ਵਾਲੀ ਨਾਲ।
ਉਹ ਨਹੀਂ, ਉਹਦੇ ਕੋਲ ਹੈਗਾ ਕੀ ਹੈ ਮੈਨੂੰ ਦੇਣ ਨੂੰ? ਤੈਨੂੰ ਐਂ ਲੱਗਦਾ ਵੀ ਉਹ ਮੈਨੂੰ ਖੁਸ਼ੀਆਂ ਦੇਊਗੀ? ਅੱਜ ਕੱਲ੍ਹ ਉਹ ਵੀ ਗਦਾਰੀਆਂ ਕਰਨ ਲੱਗ ਪਈ ਮੇਰੇ ਨਾਲ।
ਉਹ ਸੱਪ 'ਚ ਤਾਂ ਜ਼ਹਿਰ ਹੀ ਹੁੰਦਾ ਹੈ, ਉਹ ਤੇਰੇ ਖਾਤਰ ਅੰਮ੍ਰਿਤ ਕਿੱਥੇ ਲੈ ਕੇ ਆਊਗੀ? ਨਾਲੇ ਉਹ ਜਦੋਂ ਮੇਰੀ ਨਹੀਂ ਬਣੀ, ਮੇਰੇ ਬੱਚੇ ਦੀ ਨਹੀਂ ਬਣੀ, ਤੂੰ ਤਾਂ ਤੀਜਾ ਬੰਦਾ, ਤੇਰੀ ਕਿੱਥੋਂ ਬਣ ਜੂ ਉਹ? ਹੋ ਗੱਲ ਦੱਸ ਕੀ ਹੋਈ ਐ?
ਉਹ ਕੀ ਦੱਸਾਂ, ਉਹਨੂੰ ਮੈਂ ਅੱਜ ਗਰਾਊਂਡ 'ਚ ਦੇਖਿਆ ਸੀ ਆਪਣੇ ਦੋਸਤ ਦੇ ਨਾਲ। ਉਹਨੂੰ ਕਹਿੰਦੀ ਵੀ ਮੈਨੂੰ ਸਲਫਾਸ ਲਿਆ ਕੇ ਦੇ, ਮੈਂ ਗੁਰੀ ਨੂੰ ਪਾਉਣੀ ਹੈ। ਉਹ ਕਹਿੰਦਾ ਠੀਕ ਹੈ। ਦੇਖ ਲੈ, ਮੇਰੀ ਜਾਨ ਲੈਣ ਨੂੰ ਤੁਲੀ ਫਿਰਦੀ ਆ ਉਹ, ਤਾਂ ਫਿਰ ਮੈਂ ਉਹ ਤੋਂ ਕੀ ਕਰਾਉਣਾ, ਜਾਣ ਦੇ ਪਰਾਂ। ਨਾਲੇ ਵੈਸੇ ਵੀ ਉਹ ਮੈਨੂੰ ਚੰਗੀ ਨਹੀਂ ਲੱਗਦੀ ਹੈਗੀ, ਉਹਦੇ ਇਹੀ ਲੱਛਣਾਂ ਕਰਕੇ ਉਹਦੇ ਕੁੱਟ ਪੈਂਦੀ ਹੈ, ਉਹਨੂੰ ਆਦਤ ਪੈ ਗਈ ਥਾਂ ਥਾਂ ਮੂੰਹ ਮਾਰਨ ਦੀ। ਇਹ ਗੱਲ ਮੈਥੋਂ ਜਰੀ ਨਹੀਂ ਜਾਂਦੀ।
ਉਹ ਜਰੀ ਤਾਂ ਮੈਥੋਂ ਵੀ ਨਹੀਂ ਜਾਂਦੀ ਸੀ। ਚੱਲ ਮੇਰੇ ਤਾਂ ਉਹ ਇੱਕ ਵਾਰੀ ਬਦਨਾਮੀ ਕਰਕੇ ਗਈ ਆ, ਖਹਿੜਾ ਛੁੱਟ ਗਿਆ। ਤੇਰੀ ਤਾਂ ਹੁਣ ਘਰ ਵਾਲੀ ਐ, ਤੇਰੀ ਤਾਂ ਉਹ ਥਾਂ ਥਾਂ ਬਦਨਾਮੀ ਕਰੂਗੀ।
ਆ ਲਓ ਜਨਾਬ, ਤੁਹਾਡੀ ਚਾਹ ਹਾਜ਼ਰ।
ਜੀ ਕੋਈ ਗੱਲ ਨਹੀਂ, ਜੇ ਚਾਹ ਲੇਟ ਲੈ ਕੇ ਆਉਂਦੇ ਮੈਂ ਤਾਂ ਵੀ ਨਹੀਂ ਕੁਝ ਕਹਿਣਾ ਸੀ, ਜੇ ਚਾਹ ਠੰਡੀ ਹੁੰਦੀ ਮੈਂ ਤਾਂ ਵੀ ਨਹੀਂ ਕੁਝ ਕਹਿਣਾ ਸੀ, ਜੇ ਚਾਹ ਨਾ ਵੀ ਲੈ ਕੇ ਆਉਂਦੇ ਮੈਂ ਤਾਂ ਵੀ ਨਹੀਂ ਕੁਝ ਕਹਿਣਾ ਸੀ।
ਤੇ ਮੈਂ ਤੁਹਾਨੂੰ ਕੁਝ ਕਹਿਣ ਵੀ ਨਹੀਂ ਦੇਣਾ ਸੀ, ਕਿਉਂਕਿ ਤੁਸੀਂ ਕਰਦੇ ਹੋ ਪਿੰਡ ਤੇ ਸਰਪੰਚੀ ਤੇ ਮੈਂ ਕਰੂੰਗੀ ਤੁਹਾਡੇ ਤੇ ਸਰਪੰਚੀ।
ਕਮਲੀਏ, ਮੈਂ ਕਦੋਂ ਸਰਪੰਚ ਬਣ ਗਿਆ? ਇਹ ਤਾਂ ਦਾਦੇ ਪੜਦਾਦਿਆਂ ਨੇ ਕੀਤੀ ਹੈ ਸਰਪੰਚੀ ਤਾਂ, ਮੇਰੀ ਕਿੱਥੇ ਜੇ ਉਮਰ ਹੋ ਗਈ ਸਰਪੰਚੀ ਵਾਲੀ।
ਵੈਸੇ ਵੀ ਨਾ ਸਰਪੰਚਾਂ ਦਾ ਮੁੰਡਾ ਹੀ ਵੱਸਦਾ ਤੂੰ ਪਿੰਡ 'ਚ, ਫਿਰ ਤੂੰ ਵੀ ਸਰਪੰਚ ਹੀ ਹੋਇਆ। ਨਾਲੇ ਗੱਲਾਂ ਨੂੰ ਨਾ ਤੜਕਾ ਨਾ ਲਾ, ਆ ਚਾਹ ਪੀ ਲੈ, ਠੰਡੀ ਹੋ ਜਾਣੀ ਆ।
ਵੈਸੇ ਮੈਂ ਚਾਹ ਮੰਗਵਾਈ ਨਹੀਂ ਸੀ, ਮੇਰੀ ਮੰਮੀ ਨੂੰ ਝੂਠ ਬੋਲ ਕੇ ਲੈ ਕੇ ਆਏ ਹੋ ਤੁਸੀਂ।
ਹਾਂ, ਲੈ ਕੇ ਤਾਂ ਮੈਂ ਝੂਠ ਬੋਲ ਕੇ ਆਈ ਆ ਚਾਹ ਨੂੰ। ਕਿਉਂ? ਮੈਂ ਤੁਹਾਨੂੰ ਦੇਖਣ ਆਉਣਾ ਸੀ, ਮੇਰਾ ਜੀ ਕਰਦਾ ਸੀ ਤਾਂ ਮੈਂ ਝੂਠ ਬੋਲਤਾ। ਚੱਲ ਜੇ ਤੁਹਾਨੂੰ ਮੇਰਾ ਆਉਣਾ ਨਹੀਂ ਚੰਗਾ ਲੱਗਿਆ ਤਾਂ ਮੈਂ ਵਾਪਸ ਵਗ ਜਾਂਦੀ ਆ। ਆ ਚਾਹ ਜੀ ਵੀ ਫੜਾ ਦਿਓ, ਨਹੀਂ ਪੀਣੀ ਤਾਂ ਕਰੋ ਮੌਜਾਂ ਤੁਸੀਂ ਆਪਦੀਆਂ।
ਉਹ ਨਾ ਨਾ ਕਮਲੀਏ, ਤੂੰ ਤਾਂ ਐਵੇਂ ਗੁੱਸਾ ਕਰ ਗਈ, ਮੈਂ ਤਾਂ ਤੈਨੂੰ ਛੇੜਦਾ ਸੀ। ਆ ਬੈਠ ਉਰੇ, ਕੋਈ ਗੱਲ ਨਹੀਂ, ਅੱਧੀ ਚਾਹ ਮੈਂ ਪੀਣਾ, ਅੱਧੀ ਤੂੰ ਪੀ।
ਬੈਠ ਤਾਂ ਮੈਂ ਜਾਂਦੀ ਆ ਤੇਰੇ ਕੋਲੇ, ਪਰ ਜੇ ਕਿਤੇ ਤੇਰੀ ਮਾਂ ਨੇ ਦੇਖ ਲੈਣਾ, ਉਹਨੇ ਮੈਨੂੰ ਘਰੋਂ ਭਜਾ ਦੇਣਾ।
ਉਹ ਨਾ ਨਾ, ਮੰਮੀ ਨਹੀਂ ਆਉਂਦੀ, ਉਹ ਤਾਂ ਭੋਗ ਵਾਲਿਆਂ ਦੇ ਗਈ ਆ, ਦੋ ਤਿੰਨ ਘੰਟੇ ਲਾ ਕੇ ਆਊ। ਕੋਈ ਗੱਲ ਨੀ, ਤੁਸੀਂ ਆਰਾਮ ਕਰ ਲਓ, ਮੈਂ ਕਹਿ ਦੂੰਗਾ ਕੰਮ ਬਹੁਤ ਕੀਤਾ ਵਿਚਾਰੀ ਨੇ।
ਹਾਂ, ਤੇ ਸੀ ਤਾਂ ਆਂਟੀ ਮੈਨੂੰ ਵੀ ਨਹੀਂ ਘਰੇ ਉਦੋਂ ਜਦੋਂ ਮੈਂ ਚਾਹ ਬਣਾਉਂਦੀ ਸੀ, ਬਾਹਰ ਨੂੰ ਵਗ ਗਈ ਸੀ।
ਉਹ ਨਾ ਨਾ, ਬੈਠੋ ਤੁਸੀਂ, ਸੁਣਾਓ ਕੋਈ ਸਮਾਚਾਰ।
ਸਮਾਚਾਰ ਤਾਂ ਇਹੀ ਆ ਵੀ ਤੁਹਾਡੀ ਮੰਮੀ ਕਹਿ ਰਹੀ ਸੀ ਤੁਹਾਡਾ ਵਿਆਹ ਕਰਨਾ ਹੈ ਤੇ ਤੁਸੀਂ ਕੁੜੀ ਲੱਭ ਰਹੇ ਹੋ ਆਪਦੇ ਲਈ।
ਪਾਗਲਾਂ ਤੂੰ, ਮੰਮੀ ਤਾਂ ਐਵੇਂ ਕਹੀ ਜਾਂਦੀ ਆ, ਮੈਂ ਤਾਂ ਜਦੋਂ ਦਾ ਜੰਮਿਆ ਉਦੋਂ ਦੀ ਕਹੀ ਜਾਂਦੀ ਆ, ਮੰਮੀ ਤੇਰਾ ਵਿਆਹ ਕਰਨਾ ਵਿਆਹ ਕਰਨਾ, ਟੈਨਸ਼ਨ ਨਾ ਲੈ, ਮੈਂ ਨਹੀਂ ਹਜੇ ਕਰਾਉਂਦਾ, ਐਵੇਂ ਕਿਉਂ ਵਿਆਹ ਵਾਲੀ ਕਬੀਲਦਾਰੀ 'ਚ ਫਸਣਾ, ਮਗਰੋਂ ਜੀਣਾ ਹਰਾਮ ਹੋ ਜਾਂਦਾ।
ਜੀਣਾ ਹਰਾਮ?
ਓਏ ਹੋਰ ਕੀ ਆ, ਘਰ ਵਾਲੀ ਨੇ ਜੀਣਾ ਹੀ ਹਰਾਮ ਕਰਨਾ ਹੈ। ਆਈਡੀਆਂ ਦੇ ਪਾਸਵਰਡ ਮੰਗੂ, ਇੱਥੇ ਨਹੀਂ ਜਾਣਾ, ਉਹਦੇ ਕੋਲ ਨਹੀਂ ਖੜਨਾ, ਆਹ ਨਹੀਂ ਪੀਣਾ, ਆਹੀ ਕੁਛ ਹੋਣਾ ਹੈ। ਟੈਨਸ਼ਨ ਨਾ ਲੈ ਤੂੰ, ਮੈਂ ਨਹੀਂ ਹਜੇ ਵਿਆਹ ਕਰਾਉਂਦਾ ਪੰਜ ਸੱਤ ਸਾਲ।
ਅੱਛਾ ਚੱਲ ਇਹ ਦੱਸ, ਵਿਆਹ ਤੂੰ ਕਰਵਾਏਂਗਾ ਕਿਹਦੇ ਨਾਲ?
ਉਹ ਭਾਲੀ ਹੋਈ ਆ ਕੁੜੀ, ਆਸਟ੍ਰੇਲੀਆ 'ਚ ਰਹਿੰਦੀ ਆ ਮੇਰੇ ਨਾਲ, ਪਿਆਰ ਵੀ ਬਾਹਲਾ ਕਰਦੀ ਆ ਚੰਦਰੀ।
ਨਾ ਇਹ ਕੀ ਗੱਲ ਹੋਈ ਤੇਰੀ? ਨਾਲ ਤਾਂ ਤੂੰ ਉਧਰ ਪਿਆਰ ਦੀਆਂ ਪੀਂਘਾਂ ਪਾਈ ਬੈਠਾ, ਨਾਲੇ ਮੇਰੇ ਨਾਲ ਪਿਆਰ ਕਰਦਾ ਫਿਰਦਾ। ਫਿਰ ਹੁਣ ਤੂੰ ਵਿਆਹ ਕਰਵਾ ਕੇ ਦਿਖਾਈ ਆਪਦੀ ਬਾਹਰਲੀ ਨਾਲ।
ਓਏ ਨਾ ਨਾ, ਮੈਂ ਤਾਂ ਤੈਨੂੰ ਮਜ਼ਾਕ ਕਰਦਾ ਸੀ, ਮੈਨੂੰ ਪਤਾ ਸੀ ਤੂੰ ਖਿਜੇਂਗੀ। ਜੇ ਮੈਂ ਵਿਆਹ ਕਰਾਉਣਾ ਹੀ ਹੁੰਦਾ ਫਿਰ ਮੈਂ ਉਰੇ ਨਾਲ ਨਾ ਲੈ ਕੇ ਆਉਂਦਾ ਉਹਨੂੰ। ਵੈਸੇ ਵੀ ਮੇਰੇ ਘਰ ਦੇ ਮੇਰੀ ਬਹੁਤ ਗੱਲ ਮੰਨਦੇ ਆ। ਵੈਸੇ ਤੂੰ ਵੀ ਮੇਰੀਆਂ ਗੱਲਾਂ ਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰ, ਮਜ਼ਾਕ ਕਰ ਲੈਣਾ ਮੈਂ ਤੇਰੇ ਨਾਲ, ਹੋਰ ਮਜ਼ਾਕ ਮੈਂ ਗਵਾਂਢਣ ਨਾ ਕਰਾਂ।
ਇਹੋ ਜਿਹਾ ਮਜ਼ਾਕ ਨਾ ਮੇਰੇ ਨਾਲ ਨਾ ਹੀ ਕਰਿਆ ਕਰੋ ਤਾਂ ਚੰਗਾ ਹੈ, ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਆਪਦੀ ਜਾਨ ਤੋਂ ਵੀ ਵੱਧ।
ਉਹ ਮੈਂ ਵੀ ਤੈਨੂੰ ਕਿੱਥੇ ਘੱਟ ਪਿਆਰ ਕਰਦਾ। ਜੇ ਮੰਮੀ ਗਈ ਆ ਤਾਂ ਜਿੰਦਾ ਮੈਂ ਤੈਨੂੰ ਕਿਹਾ ਵੀ ਦੋ ਘੰਟੇ ਆਰਾਮ ਕਰ ਲੈ, ਨਹੀਂ ਸਾਰਾ ਦਿਨ ਮੰਮੀ ਤੈਨੂੰ ਫੁੱਟਬਾਲ ਵਾਂਗੂ ਘੁਮਾਈ ਰੱਖਦੀ ਆ, ਸਾਰਾ ਦਿਨ ਡਰੀ ਡਰੀ ਰਹਿਣੀ ਆ। ਆਹ ਦੇਖ ਲੈ ਮੰਮੀ ਦਾ ਲਾਡਲਾ ਤੈਨੂੰ ਐਸ਼ ਕਰਾ ਰਿਹਾ।
ਅੱਛਾ, ਕਿੰਨਾ ਕੁ ਪਿਆਰ ਕਰਦਾ ਤੂੰ ਮੈਨੂੰ?
ਪਿਆਰ ਤਾਂ ਮੈਂ ਇੰਨਾ ਕਰਦਾ ਜਿੰਨੇ ਅੰਬਰਾਂ ਤੇ ਤਾਰੇ ਨੇ ਨਾ, ਦੁਨੀਆ ਦੇ ਪਾਪੀ ਨੇ, ਇੰਨਾ ਪਿਆਰ ਕਰਦਾ ਮੈਂ ਤੈਨੂੰ।
ਠੀਕ ਆ, ਫਿਰ ਤੂੰ ਮੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਸਕਦਾ?
ਪੰਜਾਹ ਹਜ਼ਾਰ ਦੀ ਕੀ ਗੱਲ ਕਰਦੀ ਆ ਕਮਲੀਏ, ਪੰਜਾਹ ਹਜ਼ਾਰ ਦੇਖਿਆ ਤੈਂ? ਸਾਹਮਣੇ ਨਹੀਂ ਆਣਾ ਤੇਰੇ ਤੋਂ ਪੰਜਾਹ ਹਜ਼ਾਰ।
ਹੂੰ, ਤੂੰ ਕੀ ਪੰਜਾਹ ਹਜ਼ਾਰ ਦੀ ਗੱਲ ਕਰਦਾ ਹੈ? ਤੂੰ ਚਾਹੇ ਮੈਨੂੰ ਪੰਜ ਲੱਖ ਵੀ ਦੇ ਦੇ, ਸਾਂਭ ਤਾਂ ਮੈਂ ਉਹ ਵੀ ਲਊਂਗੀ।
ਉਹ ਨਾ ਨਾ ਯਾਰ, ਕਬੀਲਦਾਰੀ ਵਾਲੇ ਪਾਸੇ ਨਹੀਂ ਹੈਗਾ ਮੈਂ, ਨਾ ਹੀ ਮੈਨੂੰ ਘਰਦਿਆਂ ਨੇ ਇੰਨੇ ਪੈਸੇ ਦੇਣੇ ਆ। ਮੇਰੇ ਕੋਲ ਤਾਂ ਹਜ਼ਾਰ ਪੰਦਰਾਂ ਸੌ ਰੁਪਏ ਹੋਊਗਾ, ਉਹ ਦੇ ਦੇਣਾ। ਵੈਸੇ ਤੂੰ ਪੰਜਾਹ ਹਜ਼ਾਰ ਦਾ ਕਰਨਾ ਕੀ ਆ?
ਪੰਜਾਹ ਹਜ਼ਾਰ ਦੀ ਕਰਨੀ ਤਾਂ ਮੈਂ ਸ਼ਾਪਿੰਗ ਹੀ ਸੀ। ਚੱਲ ਜੇ ਤੇਰੇ ਕੋਲੇ ਪੰਜਾਹ ਹਜ਼ਾਰ ਹੈ ਨਹੀਂ ਤਾਂ ਜਿਹੜਾ ਪੰਦਰਾਂ ਸੌ ਉਹ ਤਾਂ ਦੇ।
ਉਹ ਲੈ ਆ ਫੜ ਪੰਦਰਾਂ ਸੌ ਰੁਪਈਆ, ਲੱਗਦਾ ਮੇਰਾ ਬਟੂਆ ਖਾਲੀ ਕਰਾਵੇਂਗੀ ਤੂੰ। ਵੈਸੇ ਵੀ ਬੁੜੀਆਂ ਨੇ ਇਹੀ ਸੁਰਖੀ ਬਿੰਦੀ ਲੈ ਕੇ ਆਉਣੀ ਹੁੰਦੀ ਆ।
ਹਾਂ, ਲੈ ਕੇ ਤਾਂ ਮੈਂ ਉਹਦਾ ਮੇਕਅਪ ਦਾ ਸਮਾਨ ਹੀ ਆਉਣਾ। ਵੈਸੇ ਇੱਕ ਗੱਲ ਦੀ ਹੈਰਾਨੀ ਹੈ ਮੈਨੂੰ, ਐਡੇ ਵੱਡੇ ਘਰ ਦਾ ਤੂੰ ਮੁੰਡਾ ਤੇ ਤੇਰੇ ਘਰ ਦੇ ਤੈਨੂੰ ਪੈਸੇ ਵੀ ਨਹੀਂ ਦਿੰਦੇ। ਨਾਲੇ ਉੱਪਰੋਂ ਤੂੰ ਹੁਣੇ ਹੁਣੇ ਤਾਂ ਆਸਟ੍ਰੇਲੀਆ 'ਚ ਪੱਕਾ ਹੋ ਕੇ ਆਇਆ, ਐਨੇ ਤੂੰ ਡਾਲਰ ਕਮਾਏ ਆ, ਪੱਲੇ ਤੇਰੇ ਫੇਰ ਵੀ ਕੁਛ ਨਹੀਂ।
ਓਏ ਜਿਹੜੇ ਡਾਲਰ ਕਮਾਏ ਆ, ਉਹ ਤਾਂ ਡੈਡੀ ਦੇ ਖਾਤੇ 'ਚ ਹੀ ਆਏ ਆ, ਮੈਨੂੰ ਤਾਂ ਨਾ ਮੇਰੇ ਖਾਤੇ 'ਚ ਡੈਡੀ ਨੇ ਕਦੇ ਪਾਏ ਆ, ਨਾ ਹੀ ਮੈਂ ਪਵਾਏ ਆ।
ਬੜੀ ਹੈਰਾਨੀ ਜਿਹੀ ਦੀ ਗੱਲ ਆ ਵੀ ਤੂੰ ਬਾਹਰ ਡਾਲਰ ਕਮਾਈ ਗਿਆ ਤੇ ਉਹ ਤੇਰੇ ਡੈਡੀ ਦੇ ਖਾਤੇ 'ਚ ਇੰਡੀਆ ਸਾਰੇ ਜਮ੍ਹਾਂ ਹੋਈ ਗਏ ਹੈਂ। ਚੱਲ ਹੁੰਦੇ ਹੋਣਗੇ, ਮੈਂ ਕੀ ਲੈਣਾ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਮੈਂ ਨਾ ਤੈਨੂੰ ਸੱਚੀ ਬਹੁਤ ਪਿਆਰ ਕਰਦੀ ਆ, ਤੂੰ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ, ਵਿਆਹ ਤਾਂ ਤੂੰ ਸਿਰਫ ਮੇਰੇ ਨਾਲ ਹੀ ਕਰਵਾਉਣਾ।
ਓਏ ਵਿਆਹ ਤਾਂ ਮੈਂ ਤੇਰੇ ਨਾਲ ਕਰਾ ਲੂੰਗਾ, ਤੇਰੇ ਘਰ ਵਾਲਾ ਨਾ ਮਾਰ ਦੇ ਸਾਲਾ ਮੈਨੂੰ ਅਮਲੀ ਜਾ।
ਤੂੰ ਉਹਦੀ ਫਿਕਰ ਨਾ ਕਰ, ਉਹਨੂੰ ਤਾਂ ਮੈਂ ਆਪਣੇ ਰਸਤੇ 'ਚੋਂ ਆਪ ਹੀ ਹਟਾ ਦੂੰਗੀ। ਬਸ ਇਹ ਦੱਸ ਵੀ ਕਦੋਂ ਕਰੇਂਗਾ ਵਿਆਹ ਦੀ ਗੱਲ ਕਰੇ?
ਓ ਯਾਰ ਮੇਰੇ ਕੋਲ ਹਜੇ ਤੂੰ ਵਿਆਹ ਦੀ ਗੱਲ ਨਾ ਛੇੜਿਆ ਕਰ, ਮੈਂ ਬੋਰ ਹੋ ਜਾਣਾ। ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ ਹੋਇਆ ਜੇ ਆਪਣੀ ਗੱਲ ਹੋਈ ਨੂੰ? ਕੋਈ ਗੱਲ ਨਹੀਂ, ਤੂੰ ਮੰਮੀ ਦੇ ਦਿਲ 'ਚ ਜਗ੍ਹਾ ਬਣਾ, ਫਿਰ ਗੱਲ ਕਰਦੇ ਆਪਾਂ।
ਕੀ ਕਰਦੀ ਆ ਮਨਪ੍ਰੀਤ?
ਮੈਂ ਕੀ ਕਰਨਾ ਆ, ਲੱਕੜਾਂ ਜੀਆਂ ਤੋੜ ਕੇ ਉੱਧਰ ਲੈ ਕੇ ਜਾਨੀ ਆ, ਅੱਗ ਬਾਲੂੰਗੀ। ਸ਼ੁਕਰ ਹੈ ਬਾਲਣ ਤਾਂ ਲਿਆ ਕੇ ਰੱਖਤਾ ਤੂੰ ਮੇਰੇ ਲਈ।
ਉਹ ਤਾਂ ਮੇਰੇ ਦੋਸਤ ਦੇ ਖੇਤ ਪਈਆਂ ਸੀ, ਉਹ ਕਹਿੰਦਾ ਮੇਰਾ ਕੋਈ ਕੰਮ ਨਹੀਂ, ਤੂੰ ਲੈ ਜਾ, ਚੱਲ ਤੂੰ ਬਾਲ ਲਈ।
ਸ਼ੁਕਰ ਆ ਭੋਰਾ ਮੇਰੇ ਬਾਰੇ ਵੀ ਸੋਚ ਲਿਆ ਵੀ ਘਰੇ ਇਹਨਾਂ ਦੀ ਵੀ ਲੋੜ ਹੁੰਦੀ ਆ।
ਉਹ ਵੈਸੇ ਵੀ ਮੈਂ ਹੁਣ ਕੰਮ ਲੱਭ ਰਿਹਾ, ਨਾਲੇ ਤੇਰੇ ਲਈ ਇੱਕ ਖੁਸ਼ਖਬਰੀ ਲੈ ਕੇ ਆਇਆ, ਜੇ ਤੂੰ ਕਹੇ ਤਾਂ ਦੱਸਾਂ।
ਅੱਛਾ, ਖੁਸ਼ਖਬਰੀ, ਉਹ ਵੀ ਮੇਰੇ ਲਈ?
ਚੱਲ ਆ ਜਾ ਬੈਠ, ਦੱਸਦਾ।
ਨਹੀਂ, ਤੂੰ ਤਾਂ ਮੈਨੂੰ ਔਰਤ ਸਮਝਦਾ ਹੀ ਨਹੀਂ। ਇਹੋ ਜਿਹੀ ਕੀ ਖੁਸ਼ਖਬਰੀ ਲੈ ਆਂਦੀ ਮੇਰੇ ਲਈ? ਅੱਜ ਤੱਕ ਤਾਂ ਸਿਰਫ ਤੂੰ ਮੈਨੂੰ ਕੁੱਟਿਆ ਮਾਰਿਆ ਹੀ ਆ। ਇਹੋ ਜਿਹੀ ਕਿਹੜੀ ਸਕਾਰਪੀਓ ਗੱਡੀ ਲੈ ਆਂਦੀ ਵੀ ਜਿਹਨੂੰ ਵੇਖ ਕੇ ਮੈਨੂੰ ਖੁਸ਼ੀ ਮਿਲੂਗੀ?
ਉਹ ਮੈਂ ਕੋਈ ਗੱਡੀ ਤਾਂ ਨਹੀਂ ਲੈ ਕੇ ਆਇਆ, ਪਰ ਵਕੀਲ ਨਾਲ ਗੱਲ ਕਰਕੇ ਆਇਆ ਆਪਣੇ ਤਲਾਕ ਬਾਰੇ।
ਤੁਸੀਂ ਮੇਰੇ ਤੋਂ ਤਲਾਕ ਲੈਣ ਲੱਗੇ ਹੋ? ਕੋਈ ਹੋਰ ਪਸੰਦ ਆ ਗਈ?
ਉਹ ਗੱਲ ਤਾਂ ਇਹ ਹੋਈ ਹੈ, ਪਾਲੀ ਤੈਨੂੰ ਆਪਣੀ ਜ਼ਿੰਦਗੀ 'ਚ ਵਾਪਸ ਲਿਆਉਣਾ ਚਾਹੁੰਦਾ। ਉਹ ਚਾਹੁੰਦਾ ਤੂੰ ਉਹਦੇ ਨਾਲ ਦੁਬਾਰਾ ਜ਼ਿੰਦਗੀ ਬਤੀਤ ਕਰੇ। ਯਾਰ ਉਹ ਬਹੁਤ ਚੰਗਾ ਬੰਦਾ, ਜਮਾਂ ਸਾਧ ਹੈ, ਉਹਨੇ ਤਾਂ ਮੈਨੂੰ ਵੀ ਬਦਲ ਕੇ ਰੱਖਤਾ। ਉਹ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰਨ ਲਈ ਤਿਆਰ ਹੈ ਜੇ ਤੂੰ ਅੱਜ ਚਲੀ ਜਾਵੇਂ ਉਹਦੇ ਨਾਲ।
ਮੈਨੂੰ ਲੱਗਦਾ ਅੱਜ ਤੇਰਾ ਫੇਰ ਮੈਨੂੰ ਕੁੱਟਣ ਦਾ ਮੂਡ ਹੈ ਤੇ ਤੂੰ ਮੈਨੂੰ ਬਹਾਨੇ ਨਾਲ ਕੁੱਟਣਾ ਚਾਹੁੰਦਾ ਹੈ।
ਉਹ ਨਾ ਕਮਲੀਏ, ਮੈਂ ਤੈਨੂੰ ਕਾਹਦੇ ਵਾਸਤੇ ਮਾਰੂੰਗਾ? ਮੈਂ ਤਾਂ ਆਪ ਆਪਣੇ ਆਪ ਵਿੱਚ ਖੁਦ ਬਦਲ ਗਿਆ। ਮੈਂ ਕਿੱਡਾ ਮੂਰਖ ਇਨਸਾਨ ਸੀ ਜੋ ਔਰਤਾਂ ਦੀ ਕਦਰ ਕਰਨਾ ਨਹੀਂ ਜਾਣਦਾ।
ਫਿਰ ਮੇਰੇ ਨਾਲ ਕਿਉਂ ਮਜ਼ਾਕ ਕਰਦਾ? ਤੈਨੂੰ ਵੀ ਪਤਾ ਹੈ ਵੀ ਪਾਲੀ ਦਾ ਵਿਆਹ ਹੋ ਗਿਆ, ਹੁਣ ਉਹਦੀ ਘਰ ਵਾਲੀ ਹੈਗੀ ਹੈ ਉਹਦੇ ਨਾਲ, ਫਿਰ ਉਹ ਮੇਰੇ ਨਾਲ ਵਿਆਹ ਕਿਉਂ ਕਰਵਾਊਗਾ?
ਉਹ ਯਾਰ, ਉਸਨੇ ਵਿਆਹ ਤਾਂ ਕਰਾ ਲਿਆ ਸੀ, ਪਰ ਉਹਦੀ ਆਪਦੇ ਘਰ ਵਾਲੀ ਨਾਲ ਬਣੀ ਨਹੀਂ। ਉਹ ਤੈਨੂੰ ਦਿਲੋਂ ਮੁਹੱਬਤ ਕਰਦਾ ਤੇ ਥੋੜ੍ਹੇ ਦਿਨ ਪਹਿਲਾਂ ਹੀ ਉਹਦਾ ਆਪਦੇ ਘਰ ਵਾਲੀ ਨਾਲ ਤਲਾਕ ਹੋ ਗਿਆ, ਉਹਦੇ ਪੇਕੇ ਲੈ ਗਏ ਉਹਨੂੰ ਆ ਕੇ।
ਨਾ ਜੇ ਪਾਲੀ ਨੇ ਆਪਦੀ ਘਰ ਵਾਲੀ ਨੂੰ ਰੱਖਣਾ ਹੀ ਨਹੀਂ ਸੀ, ਫਿਰ ਉਹਨੇ ਉਹਦੇ ਨਾਲ ਵਿਆਹ ਹੀ ਕਿਉਂ ਕਰਵਾਇਆ ਸੀ? ਤੇ ਦੂਜੀ ਗੱਲ, ਤੁਹਾਨੂੰ ਪਾਲੀ ਕਿੱਥੇ ਮਿਲਿਆ?
ਉਹ ਮੈਂ ਦੱਸਦਾ ਤੈਨੂੰ ਸਾਰੀ ਗੱਲ।
ਉਹ ਤੂੰ ਤਾਂ ਉਹਦਾ ਘਰ ਵਾਲਾ ਬਣ ਗਿਆ, ਮੈਂ ਉਹਨੂੰ ਇੰਨਾ ਪਿਆਰ ਕਰਦਾ, ਹੋਰ ਕਿਸੇ ਲਈ ਪਿਆਰ ਬਚਿਆ ਨਹੀਂ ਗਿਆ। ਆ ਜਿਹੜੇ ਹਾਲਾਤ ਹੋ ਰਹੇ ਨਾ, ਸਿਰਫ ਇਹ ਮਨਪ੍ਰੀਤ ਕਰਕੇ ਨੇ। ਇਹ ਹਾਲਾਤ ਸਿਰਫ ਮਨਪ੍ਰੀਤ ਹੀ ਬਚਾ ਸਕਦੀ ਹੈ। ਹੁਣ ਮੈਂ ਮਰ ਜਾਊਂਗਾ ਉਹਦੇ ਬਿਨਾਂ।
ਉਹ ਹੁਣ ਤੂੰ ਚਾਹੁੰਦਾ ਕੀ ਐ?
ਚਾਹੁੰਨਾ ਤਾਂ ਇਹ ਆ ਵੀ ਮੇਰੀ ਜ਼ਿੰਦਗੀ 'ਚ ਵਾਪਸ ਆ ਜੇ ਮਨਪ੍ਰੀਤ, ਪਰ ਮਨਪ੍ਰੀਤ ਤਾਂ ਮੇਰੇ ਬਿਨਾਂ ਸਾਰ ਸਕਦੀ ਆ, ਮੈਂ ਨਹੀਂ ਉਹਦੇ ਬਿਨਾਂ ਸਾਰ ਸਕਦਾ। ਮੈਂ ਉਹਨੂੰ ਇੰਨਾ ਪਿਆਰ ਕਰਦਾ।
ਉਹ ਜੇ ਤੂੰ ਮਨਪ੍ਰੀਤ ਨੂੰ ਇੰਨੀ ਪਿਆਰ ਕਰਦਾ ਸੀ ਤਾਂ ਦੂਜਾ ਵਿਆਹ ਕਿਉਂ ਕਰਾਇਆ? ਉਹ ਆਈ ਤਾਂ ਹੈਗੀ ਸੀ ਤੇਰੇ ਕੋਲ ਵਾਪਸ, ਉਹਨੂੰ ਆਪਣੇ ਕੋਲ ਕਿਉਂ ਨਹੀਂ ਰੱਖਿਆ ਤੂੰ?
ਹਾਂ, ਮੈਂ ਮਨਪ੍ਰੀਤ ਆਪਣੇ ਕੋਲ ਨਹੀਂ ਰੱਖਿਆ ਗਿਆ। ਉਸ ਟਾਈਮ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਹੁਣ ਮੈਂ ਪਛਤਾ ਰਿਹਾ ਵੀ ਮੈਂ ਗਲਤੀ ਕਿਉਂ ਨਾ ਸੁਧਾਰ ਲਈ। ਤੇ ਵਿਆਹ ਮੈਂ ਇਸ ਲਈ ਕਰਵਾਇਆ ਸੀ ਵੀ ਮੇਰਾ ਬੱਚਾ ਸਾਂਭ ਲੂਗੀ ਉਹ, ਮੈਨੂੰ ਕੋਈ ਲੋੜ ਨਹੀਂ ਸੀ ਵਿਆਹ ਕਰਵਾਉਣ ਦੀ। ਤੇ ਅੱਜ ਉਸ ਬੱਚੇ ਨੂੰ ਉਹਦੀ ਮਾਂ ਦੀ ਲੋੜ ਹੈ ਤੇ ਮੈਨੂੰ ਮੈਨੂੰ ਮਨਪ੍ਰੀਤ ਦੀ ਲੋੜ ਹੈ। ਮੈਂ ਤੇਰੇ ਅੱਗੇ ਹੱਥ ਜੋੜਦਾ ਬਾਈ, ਮੇਰੀ ਮਨਪ੍ਰੀਤ ਵਾਪਸ ਕਰ ਦੇ। ਤੂੰ ਤਾਂ ਇੰਨਾ ਸੋਹਣਾ ਸੁਨੱਖਾ, ਤੈਨੂੰ ਤਾਂ ਹਜ਼ਾਰਾਂ ਕੁੜੀਆਂ ਮਿਲ ਜਾਣਗੀਆਂ ਬਾਈ, ਪਰ ਮੈਨੂੰ ਮੇਰੀ ਮਨਪ੍ਰੀਤ ਨਹੀਂ ਮਿਲਣੀ, ਨਾ ਮੈਨੂੰ ਉਹ ਪਿਆਰ ਮਿਲੇ ਬਾਈ ਬਣੇ।
ਤੇ ਬਸ ਯਾਰ, ਮੇਰੇ ਤੋਂ ਉਹਦਾ ਰੋਣਾ ਦੇਖਿਆ ਨਹੀਂ ਗਿਆ। ਮਨਪ੍ਰੀਤ, ਤੂੰ ਉਹਦੀ ਜ਼ਿੰਦਗੀ 'ਚ ਦੁਬਾਰਾ ਵਾਪਸ ਜਾਣਾ ਚਾਹੁੰਦੀ ਐ? ਮੈਂ ਤੈਨੂੰ ਤਲਾਕ ਦੇਣ ਲਈ ਤਿਆਰ ਹਾਂ, ਮੈਂ ਤੇਰੇ ਤੇ ਕੋਈ ਰੋਕ ਨਹੀਂ ਲਾਊਂਗਾ, ਕਿਉਂਕਿ ਉਹ ਬਹੁਤ ਚੰਗਾ ਬੰਦਾ ਯਾਰ, ਉਹ ਤੈਨੂੰ ਅਪਣਾਉਣਾ ਚਾਹੁੰਦਾ ਐਡੀ ਵੱਡੀ ਗਲਤੀ ਹੋਣ ਤੋਂ ਬਾਅਦ ਵੀ, ਤੇ ਉਹ ਤੈਨੂੰ ਬਹੁਤ ਪਿਆਰ ਕਰਦਾ ਤੇ ਤੈਨੂੰ ਉਹਦੇ ਕੋਲ ਵਾਪਸ ਚਲੇ ਜਾਣਾ ਚਾਹੀਦਾ। ਤੇ ਉਹ ਹਰ ਖੁਸ਼ੀ ਤੈਨੂੰ ਦੇ ਸਕਦਾ ਜੋ ਮੈਂ ਨਹੀਂ ਦੇ ਸਕਦਾ। ਉਹ ਕਮਾਈ ਕਰਦਾ ਤੇ ਉਹ ਨਸ਼ੇ ਵੀ ਨਹੀਂ ਕਰਦਾ ਹੈਗਾ, ਦਸੇ ਨੌਹਾਂ ਦੀ ਕਿਰਤ ਕਰਦਾ, ਤੇ ਮੈਂ ਚੋਰ ਹਾਂ। ਮੈਂ ਤੈਨੂੰ ਘਰੋਂ ਭਜਾ ਕੇ ਲਿਆਇਆ ਸੀ ਬਸ ਇੱਕ ਲਾਲਚ ਕਰਕੇ ਵੀ ਉੱਥੋਂ ਸੋਨਾ ਤੇ ਪੈਸਾ ਚੱਕ ਲਏਂਗੀ, ਪਰ ਹੁਣ ਉਹ ਸੋਨਾ ਵੀ ਨਹੀਂ ਰਿਹਾ ਤੇ ਪੈਸਾ ਵੀ ਨਹੀਂ ਰਿਹਾ, ਬਸ ਪਛਤਾਵਾ ਰਹਿ ਗਿਆ। ਮੈਨੂੰ ਬਹੁਤ ਪਛਤਾਵਾ ਹੋ ਰਿਹਾ। ਬਸ ਤੂੰ ਮੈਨੂੰ ਮਾਫ ਕਰ ਦੇ ਤੇ ਆਪਣੀ ਜ਼ਿੰਦਗੀ 'ਚ ਦੁਬਾਰਾ ਵਾਪਸ ਚਲੀ ਜਾ, ਤੇ ਜੋ ਕੁਝ ਵੀ ਹੋਇਆ ਨਾ ਬਸ ਭੁੱਲ ਜਾ।
ਗੁਰੀ ਤਾਂ ਇੰਨਾ ਮਾੜਾ ਹੈ, ਫਿਰ ਇਹ ਇੰਨਾ ਚੰਗਾ ਕਿਵੇਂ ਬਣ ਸਕਦਾ? ਤੇ ਪਾਲੀ, ਜਦੋਂ ਮੈਂ ਉਸ ਵਕਤ ਉੱਥੇ ਘਰੇ ਵਾਪਸ ਮੁੜ ਕੇ ਗਈ ਸੀ, ਉਦੋਂ ਤਾਂ ਪਾਲੀ ਨੇ ਮੈਨੂੰ ਮੋੜਤਾ ਸੀ, ਫਿਰ ਉਹ ਮੈਨੂੰ ਹੁਣ ਰੱਖਣ ਨੂੰ ਤਿਆਰ ਕਿਵੇਂ ਹੋ ਗਿਆ? ਇਹ ਇੱਕਦਮ ਸਾਰਾ ਕੁਝ ਚੇਂਜ ਜਿਹਾ ਕਿਵੇਂ ਹੋ ਗਿਆ? ਮੈਨੂੰ ਇੱਕ ਗੱਲ ਦੀ ਸਮਝ ਹੀ ਨਹੀਂ ਲੱਗਦੀ ਵੀ ਇੰਨਾ ਬਦਲਾਅ ਕਿਵੇਂ ਆ ਸਕਦਾ, ਉਹ ਵੀ ਗੁਰੀ ਤੇ ਪਾਲੀ ਦੋਨਾਂ 'ਚ ਇਕੱਠਿਆਂ 'ਚ। ਕਿਤੇ ਇਹ ਕੋਈ ਗੇਮ ਤਾਂ ਨਹੀਂ ਹੈਗੀ? ਹੁਣ ਮੈਨੂੰ ਸਮਝ ਲੱਗੀ ਵੀ ਗੁਰੀ ਨਾ ਮੇਰੇ ਤੋਂ ਪਿਆਰ ਨਾਲ ਸਾਰੀਆਂ ਗੱਲਾਂ ਮੇਰੇ ਮੂੰਹੋਂ ਆਪ ਕਢਵਾਉਣੀਆਂ ਚਾਹੁੰਦਾ, ਫਿਰ ਉਹ ਸਾਰੀਆਂ ਗੱਲਾਂ ਮੇਰੇ ਮੂੰਹੋਂ ਸੁਣ ਕੇ ਮੈਨੂੰ ਕੁੱਟੂਗਾ। ਹਾਂ, ਹੋਰ ਤਾਂ ਉਹ ਕੁਛ ਕਰ ਵੀ ਨਹੀਂ ਸਕਦਾ ਮੇਰੇ ਨਾਲ, ਬਸ ਇੱਕ ਉਹਨੂੰ ਇਹੀ ਪਤਾ ਵੀ ਮੈਂ ਇਹਨੂੰ ਕੁੱਟਣਾ। ਕਿਤੇ ਨਾ ਕਿਤੇ ਗੁਰੀ ਨੂੰ ਲੱਗਦਾ ਹੈ ਵੀ ਕੋਈ ਵੀ ਕੁੜੀ ਹੈ, ਚਾਹੇ ਕੋਈ ਬੁੜੀ ਹੈ, ਜਿਹਦੇ ਨਾਲ ਜਿਹੜਾ ਕੁਛ ਵੀ ਹੋ ਗਿਆ ਅਗਲੀ ਭੁੱਲ ਜਾਂਦੀ ਆ। ਪਰ ਨਾ, ਜਿਹੜਾ ਕੁਛ ਗੁਰੀ ਤੂੰ ਮੇਰੇ ਨਾਲ ਕੀਤਾ ਨਾ, ਮੈਂ ਵੀ ਕੱਲੀ ਕੱਲੀ ਗੱਲ ਆਪਦੇ ਦਿਲ 'ਤੇ ਲਿਖੀ ਹੋਈ ਆ। ਜਿੰਨਾ ਟਾਈਮ ਮੈਂ ਉਹ ਗੱਲਾਂ ਦਾ ਬਦਲਾ ਨਹੀਂ ਨਾ ਲੈ ਲੈਂਦੀ ਤੇਰੇ ਤੋਂ, ਉਹਨਾਂ ਟਾਈਮ ਨਹੀਂ ਤੇਰਾ ਖਹਿੜਾ ਛੱਡਦੀ। ਨਾਲੇ ਉਹ ਇੱਕ ਇੱਕ ਗੱਲ ਮੇਰੇ ਦਿਮਾਗ 'ਚ ਬਿਠਾਈ ਹੋਈ ਆ, ਜਿਹੜੇ ਤੂੰ ਮੈਨੂੰ ਇੰਨੇ ਝੂਠ ਬੋਲੇ, ਏਡੇ ਏਡੇ ਜ਼ਮੀਨਾਂ ਦੇ ਲਾਰੇ ਲਾਏ ਵੀ ਮੇਰੇ ਕੋਲੇ ਇੰਨੀ ਜ਼ਮੀਨ ਆ, ਮੈਂ ਤੈਨੂੰ ਐਸ਼ ਕਰਾਊਂਗਾ। ਉਹ ਕੱਲੀ ਕੱਲੀ ਗੱਲ ਦਾ ਬਦਲਾ ਹਜੇ ਲੈਣਾ ਬਾਕੀ ਆ ਤੇਰੇ ਤੋਂ। ਨਾਲੇ ਬਸ ਥੋੜ੍ਹੇ ਜਿਹੇ ਦਿਨਾਂ ਦਾ ਪ੍ਰਾਹੁਣਾ ਹੀ ਆ ਤੂੰ, ਆ ਦੋ ਚਾਰ ਦਿਨਾਂ 'ਚ ਮੈਂ ਤੇਰਾ ਭੋਗ ਨਾ ਨਾ ਪਵਾਤਾ ਤਾਂ ਮੈਨੂੰ ਵੀ ਮਨਪ੍ਰੀਤ ਨਾ ਜਾਣੀ। ਨਾਲੇ ਤੇਰੇ ਕਤਲ 'ਚ ਕਿਹੜਾ ਮੈਂ ਫਸਣਾ, ਫਸਣਗੇ ਤਾਂ ਤੇਰੇ ਉਹ ਮੂਰਖ ਬੇਵਕੂਫ ਦੋਸਤ। ਨਾਮ ਤਾਂ ਮੇਰਾ ਕਿਸੇ ਕੰਮ 'ਚ ਨਹੀਂ ਆਉਣਾ, ਤੇਰੇ ਦੋਸਤਾਂ ਦਾ ਨਾਮ ਹੀ ਆਊਗਾ। ਤੇ ਅਫਸੋਸ ਇਹਦੇ ਦੋਸਤਾਂ ਨੂੰ ਇਹ ਲੱਗਦਾ ਵੀ ਮੈਂ ਉਹਨੂੰ ਪਿਆਰ ਕਰਦੀ ਹਾਂ। ਹੂੰ, ਉਹਨੂੰ ਵਿਚਾਰੇ ਨੂੰ ਇਹ ਤਾਂ ਪਤਾ ਹੀ ਨਹੀਂ ਵੀ ਮੈਂ ਤਾਂ ਉਹਦੀ ਸ਼ਕਲ ਦੇਖਣੀ ਵੀ ਪਸੰਦ ਨਹੀਂ ਕਰਦੀ, ਜਿਹੜਾ ਕੁਛ ਉਹਨੇ ਮੇਰੇ ਨਾਲ ਕੀਤਾ। ਬਸ ਹੁਣ ਕਦੋਂ ਸਲਫਾਜ਼ ਆਊ ਤੇ ਕਦੋਂ ਮੈਂ ਗੁਰੀ ਦੀ ਜਾਨ ਲਊ। ਇਹ ਵੀ ਪਤਾ ਵੀ ਔਰਤਾਂ ਨੂੰ ਸਲਫਾਜ਼ ਤਾਂ ਕੋਈ ਦਿੰਦਾ ਨਹੀਂ, ਇਸੇ ਕਰਕੇ ਤਾਂ ਗੁਰੀ ਜੀ ਮੈਂ ਤੁਹਾਡੇ ਦੋਸਤ ਨੂੰ ਮੋਹਰਾ ਬਣਾ ਕੇ ਅੱਗੇ ਰੱਖਿਆ। ਮੈਂ ਤਾਂ ਸਿਰਫ ਉਹਨਾਂ ਨੂੰ ਵਰਤਣਾ ਤੇ ਸਲਫਾਜ਼ ਤੋਂ ਬਿਨਾਂ ਮੈਂ ਤੈਨੂੰ ਕੋਈ ਜ਼ਹਿਰ ਵੀ ਨਹੀਂ ਦੇਣੀ ਜਿਹੜੀ ਤੇਰੀ ਜਾਨ ਬਚਾ ਸਕੇ। ਮਰੇਂਗਾ ਤਾਂ ਤੂੰ ਸਿਰਫ ਸਲਫਾਜ਼ ਨਾਲ ਹੀ, ਤੇ ਮਾਰ ਕੇ ਤਾਂ ਤੈਨੂੰ ਮੈਂ ਸਾਹ ਲਊਂਗੀ। ਪਹਿਲਾਂ ਮੈਂ ਇਹਦੇ ਬੇਵਕੂਫ ਦੋਸਤ ਨੂੰ ਫੋਨ ਕਰਕੇ ਤਾਂ ਪੁੱਛਾਂ ਵੀ ਜ਼ਹਿਰ ਪਹੁੰਚੀ ਕਿੱਥੇ ਆ ਜਿਹੜੀ ਮੈਂ ਗੁਰੀ ਦੇ ਸਰੀਰ 'ਚ ਘੋਲਣੀ ਹੈ। ਬਸ ਛੇਤੀ ਛੇਤੀ ਇਹਦਾ ਕੰਮ ਤਮਾਮ ਕਰਾਂ, ਇਹਨੂੰ ਕੱਢਾਂ ਆਪਦੇ ਰਾਹ 'ਚੋਂ, ਫਿਰ ਮੈਂ ਕਰਵਾਉਂਗੀ ਆਪਦਾ ਆਸਟ੍ਰੇਲੀਆ ਵਾਲੇ ਨਾਲ ਵਿਆਹ ਤੇ ਆਪਦੀ ਜ਼ਿੰਦਗੀ ਦੇ ਨਜ਼ਾਰੇ ਲਊਂਗੀ।
ਹਾਂ ਦੱਸ, ਤੂੰ ਮੈਨੂੰ ਫੋਨ ਕਿਉਂ ਕੀਤਾ? ਜਦੋਂ ਤੈਨੂੰ ਪਤਾ ਨਾ ਵੀ ਇਸ ਵੇਲੇ ਗੁਰੀ ਘਰੇ ਹੁੰਦਾ, ਤੂੰ ਫੇਰ ਵੀ ਮੈਨੂੰ ਜਾਣ ਬੁੱਝ ਕੇ ਫੋਨ ਕੀਤਾ। ਮੈਨੂੰ ਪਤਾ ਤੂੰ ਫੋਨ ਕਿਉਂ ਕੀਤਾ, ਇਹੀ ਕਹਿਣਾ ਨਾ ਵੀ ਮੈਂ ਸਲਫਾਜ਼ ਲੈ ਆਂਦੀ। ਜੇ ਲੈ ਆਂਦੀ ਹੈ ਨਾ, ਸਾਡੇ ਘਰ ਦੇ ਪਿਛਲੇ ਪਾਸੇ ਰੱਖ ਜਾ, ਉੱਥੇ ਇੱਕ ਪਲਾਸਟਿਕ ਦਾ ਟੁੱਟਿਆ ਹੋਇਆ ਬੱਠਲ ਪਿਆ, ਉਹਦੇ ਥੱਲੇ ਰੱਖ ਦੇ, ਮੈਂ ਆਪੇ ਚੱਕ ਲੂੰਗੀ। ਆਹ ਕੀ ਬਕਵਾਸ ਮਾਰੀ ਜਾਂਦਾ ਤੂੰ? ਦਿਮਾਗ ਖਰਾਬ ਆ ਤੇਰਾ? ਤੂੰ ਉਹ ਮੁੰਡੇ ਨੂੰ ਹੀ ਮਾਰਤਾ। ਜੇ ਤੇਰੇ ਤੋਂ ਉਹ ਮਾਰੀ ਗਿਆ ਤਾਂ ਤੂੰ ਆਪ ਤਾਂ ਉਰੇ ਪਰੇ ਹੋ ਜਾ। ਉਹਨੂੰ ਐਂ ਕਰ, ਜਿੱਥੇ ਵੀ ਉਹ ਮਰਿਆ ਪਿਆ ਨਾ, ਉੱਥੇ ਹੀ ਪਿਆ ਰਹਿਣ ਦੇ। ਨਾਲੇ ਵੈਸੇ ਵੀ ਕਿੰਨਾ ਦੇ ਖੇਤ ਆ ਉਹ? ਸਰਪੰਚਾਂ ਦੀ ਮੋਟਰ ਤੇ, ਉਹ ਜਿਨ੍ਹਾਂ ਦਾ ਮੁੰਡਾ ਆਸਟ੍ਰੇਲੀਆ ਤੋਂ ਆਇਆ। ਹਾਏ, ਇਹਨੇ ਤਾਂ ਸਰਪੰਚਾਂ ਦੀ ਮੋਟਰ ਤੇ ਉਹ ਮੁੰਡੇ ਨੂੰ ਮਾਰ ਕੇ ਸੁੱਟਤਾ। ਇਹਦਾ ਮਤਲਬ ਹੁਣ ਤਾਂ ਮੇਰੇ ਹੋਣ ਵਾਲੇ ਸਹੁਰਿਆਂ ਤੇ ਪੁਲਿਸ ਦਾ ਚੱਕਰ ਪੈ ਜਾਣਾ, ਵਿੱਚੇ ਮੇਰਾ ਆਸਟ੍ਰੇਲੀਆ ਵਾਲਾ ਰਗੜਿਆ ਜਾਊ ਵਿਚਾਰਾ। ਹੁਣ ਕੀ ਕਰਾਂ? ਐਂ ਕਰਦੀ ਆਂ, ਜਦੋਂ ਤੱਕ ਇਹ ਸਾਰੀ ਖਬਰ ਪੁਲਿਸ ਨੂੰ ਪਤਾ ਲੱਗੂ, ਮੈਂ ਇਦੋਂ ਪਹਿਲਾਂ ਹੀ ਆਸਟ੍ਰੇਲੀਆ ਵਾਲਿਆਂ ਨੂੰ ਫੋਨ ਕਰਕੇ ਦੱਸ ਦਿੰਨੀ ਆ ਵੀ ਤੁਹਾਡੀ ਮੋਟਰ ਤੇ ਨਾ ਕਿਸੇ ਦੀ ਲਾਸ਼ ਪਈ ਹੈ।
ਉਹ ਸੱਚ, ਤੂੰ ਕਹੀ ਤਾਂ ਜਾਂਦੀ ਵੀ ਸਰਪੰਚ ਦੇ ਖੇਤ ਗਾਜਰਾਂ ਨੇ, ਕਿਤੇ ਉਹ ਮੇਰੇ ਮਗਰ ਹੀ ਨਾ ਪੈ ਜਾਣ।
ਲੈ ਦੱਸ, ਐਂ ਭਾਵੇਂ ਕਿਵੇਂ ਮਗਰ ਪੈ ਜਾਣਗੇ? ਜੇ ਤੂੰ ਆਪ ਨਹੀਂ ਕੋਈ ਕੰਮ ਕਰਕੇ ਸਬਜ਼ੀ ਭਾਜੀ ਲਿਆ ਕੇ ਦੇਣੀ ਮੈਨੂੰ, ਘੱਟੋ ਘੱਟ ਮੈਂ ਜਿਨ੍ਹਾਂ ਦੇ ਘਰੇ ਕੰਮ ਕਰਦੀ ਆ ਉਹਨਾਂ ਦੇ ਤਾਂ ਖੇਤੋਂ ਤੂੰ ਜਾ ਕੇ ਲਿਆ ਹੀ ਸਕਦਾ ਹੈ। ਨਾਲੇ ਉਹਨਾਂ ਨੇ ਮੈਨੂੰ ਖੁਦ ਆਪ ਕਿਹਾ ਸੀ ਵੀ ਸਾਡੇ ਖੇਤ ਸਬਜ਼ੀ ਭਾਜੀ ਲੱਗੀ ਆ ਭਾਈ, ਉੱਥੋਂ ਲੈ ਆਇਆ ਕਰੋ।
ਚੱਲ ਠੀਕ ਆ, ਮੈਂ ਲਿਆ ਦਿੰਦਾ, ਕੋਈ ਥੈਲਾ ਦੇ ਦੇ ਮੈਨੂੰ।
ਕਮਾਲ ਕਰੀ ਜਾਂਦੇ ਹੋ। ਉਹਨਾਂ ਦੇ ਖੇਤ ਨਾ ਰੇਰੂ ਵਾਲੀਆਂ ਬੋਰੀਆਂ ਥੱਲੇ ਬਥੇਰੇ ਪਏ ਹੋਣਗੇ, ਉਹਨਾਂ ਦੇ ਵਿੱਚ ਪਾਈ ਸਬਜ਼ੀ ਤੇ ਮੋਟਰਸਾਈਕਲ ਤੇ ਧਰ ਕੇ ਘਰੇ ਲਿਆ। ਹੁਣ ਆਪਣੇ ਕਿਹੜੇ ਝੋਲੇ ਥੱਲੇ ਭਾਲਦੇ ਹੋ?
ਚੱਲ ਠੀਕ ਆ, ਮੈਂ ਉਹਨਾਂ ਦੀ ਲਿਆਉਂਗਾ ਫਿਰ, ਜਾਨਾ ਮੈਂ।
ਬਹੁਤ ਚੀਜ਼ਾਂ ਲਿਆ ਲਿਆ ਦਿੰਦਾ ਰਿਹਾ ਨਾ ਵੀ ਥੈਲੇ ਦੋ ਤੈਨੂੰ। ਮੇਰੀ ਤਾਂ ਅੱਜ ਰੀਝ ਪੂਰੀ ਹੋ ਗਈ ਜਿਹੜੀ ਮੈਂ ਇੰਨੇ ਟਾਈਮ ਤੋਂ ਆਪਦੇ ਦਿਲ 'ਚ ਰੱਖੀ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਪਾਰਟ ਅੱਠਵਾਂ ਤੁਹਾਨੂੰ ਕਿਵੇਂ ਲੱਗਿਆ? ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਸੀਗਾ ਜੀ ਇਹ ਸੀਰੀਜ਼ ਦਾ ਲਾਸਟ ਪਾਰਟ, ਤੇ ਇਹ ਤੋਂ ਬਾਅਦ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਮਿਲਦੇ ਹਾਂ ਜੀ ਅਗਲੇ ਵੀਰਵਾਰ ਸਵੇਰੇ ਨੌ ਵਜੇ। Thank you so much.